ਲੱਗ ਗਿਆ ਏ ਪਤਾ ਮੈਨੂੰ ਵੀ ਆਵੇਂ ਕੰਮ ਕਿਹੜੇ ਵੇ, ਬਾਪੂ ਨਾ ਕਰੇ ਸਲਾਹਾਂ ਲਾਵੇਂ ਪਿੰਡ ਗੇੜੇ ਵੇ। ਤਾਈਓ ਤਾਂ ਕਰਤਾ ਸਾਡਾ ਵਿਹੜਾ ਤੂੰ ਪੋਲਾ ਵੇ, ਲੈ ਜਾ ਮੇਰਾ saak jiijea, ਬਣ ਜਾ ਵਿਚੋਲਾ ਵੇ, ਲੈ ਜਾ ਮੇਰਾ saak jiijea। ਹਾਏ ਜੋੜੀ ਦੇ ਦਿਲ ਮਿਲ ਜਾਵਣ ਕਰਮਾਂ ਨਾਲ ਬਣਦੀ ਏ, ਤੇਰੇ ਵੀ ਸ਼ੌਂਕ ਹੋਣੇ ਕਈ ਇੱਛਾ ਕੀ ਮੰਨਦੀ ਏ, ਤੇਰੇ ਵੀ ਸ਼ੌਂਕ ਹੋਣੇ ਕਈ ਇੱਛਾ ਕੀ ਮੰਨਦੀ ਏ। ਦੱਸ ਦੇ ਤੂੰ ਬੋਲ ਜ਼ਬਾਨੋਂ ਗੋਰਾ ਜਾਂ ਕਾਲਾ ਨੀ, ਕਿਹੋ ਜਿਹਾ ਚਾਹੀਦਾ ਤੈਨੂੰ ਤੇਰੇ ਘਰ ਵਾਲਾ ਨੀ, ਕਿਹੋ ਜਿਹਾ ਚਾਹੀਦਾ ਤੈਨੂੰ ਤੇਰੇ ਘਰ ਵਾਲਾ ਨੀ, ਦੱਸ ਦੇ ਦਿਲ ਖੋਲ ਸਾਲੀਏ। ਵੇ ਹੋਵੇ ਨਾ ਨਸ਼ੇ ਦਾ ਆਦੀ ਇਹੀ ਗੱਲ ਵੱਡੀ ਏ, ਬਾਕੀ ਤੂੰ ਆਪ ਸਿਆਣਾ ਤੇਰੇ ਤੇ ਛੱਡੀ ਏ। ਜੋੜੀ ਨੂੰ ਰਹੇ ਸਲਾਉਂਦਾ, ਜੋੜੀ ਨੂੰ ਰਹੇ ਸਲਾਉਂਦਾ ਕੁੜੀਆਂ ਦਾ ਟੋਲਾ ਵੇ, ਲੈ ਜਾ ਮੇਰਾ saak jiijea, ਬਣ ਜਾ ਵਿਚੋਲਾ ਵੇ, ਲੈ ਜਾ ਮੇਰਾ saak jiijea।